ਡਰ ਰਹੀ ਹੈ ਮਨਪ੍ਰੀਤ। ਬੋਲ, ਕੀ ਕਹਿ ਰਿਹਾ?
ਮੈਨੂੰ ਤੇ ਪਟੜੀ ਤੇ ਜਾਣਾ ਪਸੰਦ ਹੈ।
ਪਟਰੀ ਤੇ ਜਾਣਾ ਪਸੰਦ ਹੈ?
ਤੇਰੀ ਬਾਤ
ਇਹ ਗੇਮ ਸਟਾਰਟ ਹੋ ਗਈ ਹੈ ਨੰਨੂ ਦੀ। ਆ ਦੇਖੋ,
का लगा गाड़ा चोर के बेबी बैठी थी, झूला करके बैठी थी, टाइगर कॉफी रस पीने वाला बेशर्म चुटका के चुटकी।
ਆ ਦੇਖੋ।
ਚੁਟਕਾ।
फिर हाथ रखो। अक्कड़ बक्कड़ बंदो चुटका के चुटकी।
ਚੁਟਕੀ।
और हाथ
ਅੱਛਾ ਵੀ ਆ ਗਰਲ ਹੋ ਕਿ ਬੁਆਏ ਹੋ? ਮੈਂ ਗਲਤ ਦੱਸਿਆ ਨਾ ਵੀ ਮੈਂ ਤੇ ਗਰਲ ਆ, ਮੈਂ ਕਹਤਾ ਬੁਆਏ, ਹੱਥ ਖੜਾ ਕਰਾਤਾ ਮੇਰਾ। ਆਪ ਕਹਿੰਦੇ ਚੁਟਕੀ ਤੇ ਆਪ ਸਹੀ ਰੱਖਿਆ ਹੱਥ।
ਅੱਛਾ,
ਓਹੋ, ਸੇਮ
ਚੁਟਕਾ ਦੇ ਚੁਟਕੀ।
अक्कड़ बक्कड़ बंदे बो 90 चुटका के चुटका हाथ रखो।
ਚੁਟਕਾ ਚੁਟਕੀ।
ਕਿੱਦਾਂ ਕਿੱਦਾਂ ਸਿਰ ਤੇ ਹੱਥ ਰਖਾ?
ਚੁਟਕਾ ਕਿ ਚੁਟਕੀ, ਹਾਂ।
ਅੱਛਾ ਅੱਛਾ, ਜੈਂਡਰ ਦੱਸਣਾ।
ਜੈਂਡਰ ਦੱਸਣਾ ਹੈ।
ਜੈਂਡਰ ਤੇ ਪਤਾ ਹੀ ਹੁੰਦਾ ਸਾਰਿਆਂ ਨੂੰ ਆਪਣਾ ਆਪਣਾ।
ਸਾਨੂੰ ਨਹੀਂ ਸੀ ਨਾ ਪਤਾ, ਮੈਂ ਕਿਹਾ ਚੁਟਕਾ।
ਅੱਛਾ, ਇਹ ਗੇਮ ਕੋਈ ਹੋਰ ਹੋਣੀ ਹੈ।
ਹਾਂ।
ਨਹੀਂ।
ਗੜਾਂ ਗੜਾ ਟੱਪ।
ਮੇਰੇ ਦੱਸ।
ਗੜਾਂ ਗੜਾ ਟੱਪ।
ਗੜਾ।
ਗੜਪ ਗੜੈ ਗੜੈ
ਗੜਾ।
ਗੜਾ ਟੱਪ। ਗਲਤ ਗਲਤ ਗਲਤ।
ਗੜੈ
ਮੋਟੇ ਤੂੰ ਵੀ ਕਰ। ਗੜਾ ਗੜਾ ਟੱਪ। ਸਾਰੇ ਹਾਰ ਗਏ।
ਗੜੈ ਗੜੈ ਗੜਪ।
ਨਹੀਂ, ਅਸੀਂ ਹਾਰ ਗਏ।
ਹੋ ਗਈ।
ਹਾਰ ਗਏ ਅਸੀਂ ਕਹਿੰਦੀ ਕਹਿੰਦੀ
ਚੱਲ ਜੀ, ਗੇਮ ਖਤਮ,
ਬਣਾ ਕੇ ਗਈ ਸਾਨੂੰ।
ਤੁਸੀਂ ਹਾਰ ਗਏ ਕਹਿੰਦੀ।
ਗੇਮ ਖਤਮ। ਅੰਬਾਲਾ ਪਹੁੰਚ ਗਏ ਜੀ। ਦਰਵਾਜ਼ਾ ਖੁਲਵਾ ਲਿਆ ਆਪਾਂ।
ਆਇਓ
ਡਰਨਾ ਫਿਰ ਕੀ ਹੋ ਗਿਆ?
ਆਇਓ ਆਣਾ।
ਹਾਲਾ ਬੰਦ ਕਰ ਦਿੰਨੇ ਆਪਾਂ। ਡਰ ਰਹੀ ਹੈ ਮਨਪ੍ਰੀਤ।
ਡਰਨਾ ਵੀ ਚਾਹੀਦਾ ਹੈ।
ਹਾਂ, ਡਰਨਾ ਤਾਂ ਚਾਹੀਦਾ, ਸਹੀ ਗੱਲ ਆ, ਕਿਉਂਕਿ ਇਹ ਝਟਕਾ ਜਿਹਾ ਮਾਰਦੀ ਨਾ ਇੱਕੋ ਦਮ ਟ੍ਰੇਨ, ਫੇਰ ਪੰਗਾ ਪੈਂਦਾ।
ਫੇਰ ਇੱਕਦਮ ਝਟਕਾ ਮਾਰਦੀ।
ਸਹੀ ਗੱਲ ਆ। ਉਹ ਆ ਗਿਆ, ਇੱਧਰ ਹੋਇਆ, ਉਹਨੂੰ ਲੰਘ ਲੈਂਦੇ ਬਾਈ। ਆਹ ਤਾਂ ਬਾਰ-ਬਾਰ ਆਉਂਦੇ ਵਿਚਾਰੇ।
ਮੈਨੂੰ ਕਹਿੰਦੀ ਇੱਕ ਦਿਨ ਉਹਨੇ ਪਰੇਸ਼ਾਨ ਕਰ ਲਿਆ। ਚਲਿਏ ਯਾਰ ਫਿਰ, ਹੁਣ ਟਿਕਟਾਂ ਨਹੀਂ ਲੈਣੀਆਂ, ਆਇਓ।
ਹਾਂ ਹਾਂ। ਹਾਂਜੀ, ਤੇ ਹੁਣ ਆਪਾਂ ਪਾਣੀਪਤ ਟੱਪ ਆਏ ਆ ਤੇ ਥੱਕ ਚੁੱਕੇ ਆ ਬਹਿ ਬਹਿ ਕੇ।
ਤੇ ਨੰਨੂ ਸਾਡਾ ਹੁਣੇ ਉੱਠਿਆ ਸੁੱਤਿਆ।
ਫਿਲਹਾਲ ਤੇ ਬੈਟਰੀ ਬੜੀ ਡਾਊਨ ਹੈ, ਲੋ ਹੈ। ਬੀਪੀ ਘਟਿਆ ਲੱਗਦਾ। ਹਾਂ, ਨੰਨੂ ਵੀ ਨਹੀਂ ਠੀਕ, ਇਹਨੂੰ ਠੰਡ ਲੱਗ ਗਈ ਹੈ। ਕੀ ਥੋੜਾ ਜਿਹਾ ਆਹੋ ਥੋੜਾ ਜਿਹਾ ਚੱਜ ਨਾਲ ਆਰਾਮ ਕਰਾਂਗੇ ਨਾ, ਫਿਰ ਸਹੀ ਹੋਏਗਾ। ਤੇ ਅਸੀਂ ਹੁਣ ਖਾਣ ਨੂੰ ਮੂੰਗਫਲੀ, ਚਣਾ, ਚਣੇ ਵਾਲੀ ਭੇਲਪੁਰੀ ਖਾਧੀ ਸੀ ਤੇ ਹੁਣ ਅਸੀਂ ਮੰਗਵਾਈ ਹੈ ਬਿਰਿਆਨੀ। ਮੈਂ ਟੇਸਟ ਨਹੀਂ ਕੀਤੀ ਕਦੇ ਵੀ। ਤੁਸੀਂ ਖਾਧੀ ਹੈ ਨਾ? ਨਹੀਂ, ਤੁਸੀਂ ਵੀ ਨਹੀਂ ਖਾਧੀ ਬਿਰਿਆਨੀ? ਨਹੀਂ ਖਾਧੀ ਹੈ ਪਹਿਲਾਂ? ਨਹੀਂ, ਤੁਸੀਂ ਵੀ ਨਹੀਂ ਖਾਧੀ ਤੇ ਮੈਂ ਵੀ ਨਹੀਂ ਖਾਧੀ। ਹਾਂ, ਟ੍ਰੇਨ ਦਾ ਵੈਸੇ ਅਲੱਗ ਹੀ ਟੇਸਟ ਹੁੰਦਾ। ਵੈਸੇ ਇੱਥੇ ਠੀਕ ਹੈ ਤਕਰੀਬਨ, ਹਨਾ, ਵਧੀਆ ਚੀਜ਼ਾਂ ਮਿਲ ਰਹੀਆਂ ਨੇ, ਇੰਨੀਆਂ ਉਹ ਨਹੀਂ ਬੇਕਾਰ ਜਿਹੀਆਂ। ਓਹੋ ਓ ਟ੍ਰੇਨ ਐਦਾਂ ਹੀ ਮੈਂ ਵੀ ਡਰ ਗਈ ਸੀ ਪਹਿਲਾਂ। ਚੱਲ ਪੈ ਜਾ, ਪੈ ਜਾ। ਹੈਲੋ।
ਨੰਨੂ ਡਰ ਗਿਆ ਸੀ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਸੋਨੀਪਤ। ਖਾਲੀ ਪਿਆ ਸਟੇਸ਼ਨ ਹੈ ਨਾ, ਟਾਵੇਂ ਟਾਵੇਂ ਜਿਹੇ ਲੋਕ ਆ ਇੱਥੇ। ਉਹ ਸਾਹਮਣੇ ਸੜਕ ਹੈ, ਬ੍ਰਿਜ ਜਾ ਉਹ ਤੇ ਨੰਨੂ ਗੱਡੀਆਂ ਜਾ ਰਹੀਆਂ ਹੈ ਨਾ, ਸਾਹਮਣੇ ਬ੍ਰਿਜ ਹੈ। ਸੋਹਣਾ ਸਟੇਸ਼ਨ ਹੈ। ਬੋਲ, ਕੀ ਕਹਿ ਰਿਹਾ?
ਮੈਨੂੰ ਤੇ ਪਟੜੀ ਤੇ ਜਾਣਾ ਪਸੰਦ ਹੈ।
ਪਟਰੀ ਤੇ ਜਾਣਾ ਪਸੰਦ ਹੈ? ਫੋਟੋ ਖਿੱਚਾਂਗੇ ਆਪਾਂ ਪਟਰੀ ਤੇ, ਠੀਕ ਹੈ?
ਇੱਥੇ ਮੈਂ ਬੈਠੂੰਗਾ,
ਠੀਕ ਹੈ,
ਨਹਾਊਂਗਾ, ਬੈਠੂੰਗਾ।
ਫੋਟੋ ਖਿਚਾਉਂਗਾ ਹੈ ਨਾ, ਠੀਕ ਹੈ। ਉਹ ਉਧਰ ਮਨਪ੍ਰੀਤ ਲੱਗੀ ਹੋਈ ਹੈ ਫੋਨ ਤੇ, ਸੁਣ ਲਿਆ। ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ।
Wait wait. ਹਾਂਜੀ, ਆਪਾਂ ਮਨਪ੍ਰੀਤ ਨੂੰ ਪੁੱਛਦੇ ਹਾਂ ਵੀ ਇਹਨੂੰ ਕਿੱਦਾਂ ਦਾ ਲੱਗ ਰਿਹਾ। ਮਨਪ੍ਰੀਤ, ਕਿੱਦਾਂ ਦਾ ਲੱਗ ਰਿਹਾ?
ਵਧੀਆ ਲੱਗ ਰਿਹਾ ਮੈਨੂੰ ਤੇ।
ਮੰਮਾ, ਤੇਰੀ ਬਾਤ ਕਰਦੇ ਹੋ।
ਡੌਗੀ ਦੀ।
ਨੰਨੂ ਕਹਿੰਦੀ ਕੁੱਤੇ ਦੀ ਆਵਾਜ਼ ਕੱਢਿਓ।
ਨਹੀਂ, ਹੁਣ ਨਾ।
ਬਸ ਪੁੱਤ ਬਸ।
ਔਰ ਦੀ ਵੀ ਕੱਟੋ, ਘੋੜੇ ਦੀ ਕੱਟੋ।
ਦਗੜ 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 ਦਗੜ।
ਹੁਣ ਟਾਈਗਰ ਦੀ।
ਆਓ, ਟਾਈਗਰ ਦੀ ਨਹੀਂ ਆਉਂਦੀ।
ਆਂਦੀ ਆ।
ਇਹ ਤਾਂ ਕਿਸੇ ਹੋਰ ਹੀ ਪੰਛੀ ਦੀ ਆਵਾਜ਼।
ਆਹੋ।
ਹਾਂਜੀ,
ਵੈਸੇ ਆਪਾਂ ਕੁੱਲੂ ਮਨਾਲੀ ਗਏ ਸੀ, ਉਹਦਾ ਸਫ਼ਰ ਜ਼ਿਆਦਾ ਕਿ ਇਹਦਾ?
ਇਹ ਜ਼ਿਆਦਾ ਲੰਬਾ ਹੈ।
ਇਹਦਾ ਜ਼ਿਆਦਾ ਨਾ, ਪਹਿਲਾ ਸਫ਼ਰ ਹੈ ਮੇਰਾ।
ਇਹ 1.5 ਦਿਨ ਦਾ ਸਫ਼ਰ ਹੈ ਉਹਦਾ।
ਉਹ ਤੇ ਮਤਲਬ ਉਹ ਵੀ ਪੂਰੇ ਦਿਨ।
300 ਕਿਲੋਮੀਟਰ ਸੀਗਾ, ਇਹ 1700 ਕਿਲੋਮੀਟਰ।
ਹਾਂ।
ਨਾਲੇ ਟ੍ਰੇਨ ਤੇ ਹੈ ਨਾ, ਟ੍ਰੇਨ ਤੇ ਪਹਿਲਾ ਸਫ਼ਰ ਹੈ ਤੇਰਾ।
ਅੱਛਾ। ਹਾਂ, ਪਹਿਲਾ ਸਫ਼ਰ। ਵੈਸੇ ਇੱਕ ਵਾਰੀ ਅਸੀਂ ਅੰਮ੍ਰਿਤਸਰ ਵੀ ਗਏ ਸੀ ਟ੍ਰੇਨ ਤੇ, ਉਦੋਂ ਬੜੇ ਖੱਜਲ ਖੁਆਰੀ ਹੋਈ ਸੀ।
ਸਹੀ ਗੱਲ।
2 ਘੰਟੇ ਅਸੀਂ ਖੜੇ ਰਹੇ ਆਪਾਂ ਉੱਥੇ ਹਨਾ, ਵੇਟ ਕਰ ਰਹੇ ਸੀ, ਦੂਜੀ ਟ੍ਰੇਨ ਨੇ ਆਣਾ ਸੀ।
ਹਾਂ,
ਤਾਂ ਕਰਕੇ ਇਹ ਹੁਣ ਪਹਿਲਾ ਸਫ਼ਰ ਹੈ ਮੇਰਾ ਵੱਡਾ। ਕਿੰਨੇ ਦਿਨ ਹੋ ਗਏ ਨੇ ਵੇਟ ਕਰਦਿਆਂ ਨੂੰ, ਤਿਆਰੀ ਕਰਦਿਆਂ ਨੂੰ ਹਨਾ।
ਸਹੀ ਗੱਲ।
ਫਾਈਨਲੀ ਅੱਜ ਅਸੀਂ ਜਾ ਰਹੇ ਹਾਂ।
ਜੀ ਹੁਣ ਆਪਾਂ ਪਹੁੰਚ ਚੁੱਕੇ ਹਾਂ ਦਿੱਲੀ, ਤੇ ਆਹ ਦੇਖ ਲਓ ਤੁਸੀਂ ਦਿੱਲੀ ਦਾ ਹਾਲ। ਓਏ ਹੋਏ ਹੋਏ ਹੋਏ, ਬੜੀ ਗੰਦਗੀ ਨਜ਼ਰ ਆਉਂਦੀ ਹੈ ਸਟੇਸ਼ਨ ਵਾਲੀ ਸਾਈਡ ਦਾ। ਵੈਸੇ ਅੰਦਰੋਂ ਤਾਂ ਦਿੱਲੀ ਕਾਫੀ ਸਾਫ਼ ਸੁਥਰਾ, ਪਰ ਬਾਹਰੋਂ ਬਾਹਰੋਂ ਬਹੁਤ ਜ਼ਿਆਦਾ ਗੰਦਾ। ਲੈ ਬਿਲਡਿੰਗ ਵੀ ਦੇਖ ਲਓ ਤੁਸੀਂ ਦਿੱਲੀ ਦੀ, ਘੈਂਟ ਲੱਗਦੀ ਹੈ ਨਾ। ਹਾਂਜੀ, ਹਨੇਰਾ ਹੋ ਚੁੱਕਾ ਤੇ ਇਹਦੀ ਬੈਟਰੀ ਵੀ ਲੋ ਹੋ ਗਈ ਮੇਰੇ ਮਾਈਕ ਦੀ। ਹੁਣ ਇਹਨੂੰ ਚਾਰਜ ਕਰਦਾ ਮੈਂ। ਤੇ ਇੱਥੇ ਅਸੀਂ ਖੜੇ ਆ ਗਾਜ਼ੀਆਬਾਦ, ਫਰੀਦਾਬਾਦ, ਦਿੱਲੀ ਤੋਂ ਅੱਗੇ ਉੱਥੇ ਖੜੇ ਆ ਤੇ ਆ ਮਾੜਾ ਮੋਟਾ ਖਾ ਪੀ ਕੇ ਹਟੇ ਆ।
ਸਵੇਰ ਤੁਸੀਂ ਬੰਦ ਨਹੀਂ ਨਾ ਕੀਤਾ।
ਤੇ ਹੁਣ ਬਸ ਰਾਤ ਹੋਣ ਵਾਲੀ ਹੈ, ਲਗਭਗ ਟਾਈਮ ਹੋ ਗਿਆ ਮੇਰੇ ਖਿਆਲ ਨਾਲ 5:30। ਹਾਂ, ਹਨੇਰਾ ਪੈ ਚੁੱਕਾ, ਬਸ 5:30 ਵਜੇ ਹਨੇਰਾ ਪੈ ਗਿਆ। ਤੇ ਬਾਕੀ ਹੁਣ ਇਸ ਤੋਂ ਬਾਅਦ ਰੋਟੀ ਰੂਟੀ ਖਾਵਾਂਗੇ ਤੇ ਫਿਰ ਗਾਂਹ ਵਧਾਂਗੇ। ਤੇ ਹੁਣ ਬਿਰਿਆਨੀ ਖਾ ਰਹੇ ਸੀ ਤੇ ਰਾਤ ਦਾ ਟਾਈਮ ਹੈ, ਸੱਚ 6 ਵਜੇ ਤੇ ਹਨੇਰਾ ਪੈ ਗਿਆ ਬਾਹਰ ਫੁੱਲ। ਤੇ ਇਸ ਤੋਂ ਬਾਅਦ ਖਾਣਾ ਖੁਣਾ ਖਾਵਾਂਗੇ ਰਾਤੀ 9-10 ਵਜੇ। ਤੇ ਹੁਣ ਰਾਤ ਦਾ ਖਾਣਾ ਖਾ ਰਹੇ ਹਾਂ। ਦੇਖੋ ਟ੍ਰੇਨ 'ਚ ਆਇਆ ਬਕਬਕਾ ਜਿਹਾ ਹੀ ਖਾਣਾ, ਕੋਈ ਖਾਸ ਹੈ ਨਹੀਂ, 150 ਰੁਪਏ ਦੀ ਥਾਲੀ ਹੈ। ਤੇ ਦੇਖ ਲਓ ਹਾਲ, ਬੁਰੇ ਹਾਲ ਹੋ ਗਏ। ਮਨਪ੍ਰੀਤ ਅੱਜ ਤਾਂ ਨਾ ਥੱਕ ਗਏ ਯਾਰ।
ਮੰਮਾ,
ਆਹ ਦੇਖੋ ਥਾਲੀ ਦੇਖੋ ਤੁਸੀਂ, ਕੱਖ ਵੀ ਹੈ ਨਹੀਂ ਇਹਦੇ 'ਚ।
ਬੈਠਣ ਦੋ।
150 ਰੁਪਇਆ ਬਹੁਤ ਜ਼ਿਆਦਾ ਬੇਕਾਰ ਆ, ਜਮਾ ਹੀ ਟੇਸਟੀ ਨਹੀਂ ਆ।
ਮੈंने ਬੈਠਾ ਨਹੀਂ ਜਾਣਾ। ਟੇਸਟੀ ਨਹੀਂ ਹੈ। ਬਸ ਫੋਕਲਾ ਥੋੜਾ ਜਿਹਾ, ਪੇਟ ਭਰਨ ਵਾਲੀ ਗੱਲ ਹੈ ਬਸ ਮਾੜਾ ਜਿਹਾ।
ਸਹੀ ਗੱਲ ਆ।
ਤੇ ਹੁਣ ਇਸ ਵੀਡੀਓ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਸਵੇਰੇ, ਮਤਲਬ ਸਵੇਰੇ ਹੁਣ ਅਸੀਂ ਪਹੁੰਚ ਜਾਂਗੇ ਮੇਰੇ ਖਿਆਲ ਨਾਲ Gujarat ਜਲਦੀ। ਪਹਿਲਾਂ ਮੱਧ ਪ੍ਰਦੇਸ਼ ਪਹੁੰਚਾਂਗੇ, ਐਮਪੀ, ਤੇ ਫਿਰ ਉਸ ਤੋਂ ਬਾਅਦ Gujarat, ਐਮਪੀ ਤੋਂ ਬਾਅਦ Gujarat. ਹੁਣ ਅਸੀਂ ਰਾਤੋਂ ਰਾਤ ਰਾਜਸਥਾਨ ਪਹੁੰਚ ਜਾਣਾ। ਓ ਸੌਰੀ। ਤੇ ਫਿਰ ਉਸ ਤੋਂ ਬਾਅਦ ਆਪਾਂ ਕੰਟੀਨਿਊ ਕਰਾਂਗੇ ਵਲੌਗ ਨੂੰ, ਠੀਕ ਹੈ ਜੀ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ, ਯਾਨੀ ਕਿ ਕੱਲ੍ਹ ਨੂੰ, ਠੀਕ ਹੈ ਜੀ। ਗੁੱਡ ਨਾਈਟ ਜੀ, ਸਤਿ ਸ਼੍ਰੀ ਅਕਾਲ।